ਜਾਨ ਨਿਕਲ ਜੇ ਨੀ ਜਾਂ ਲਿਖ ਦੇ ਵੇ ਵਿੱਚ ਲੇਖਾਂ, ਦਿਲ ਜੋ ਨਹੀਂ ਮੰਨਦਾ ਮੈਨੂੰ ਹੋਰ ਕਿਸੇ ਨਾਲ ਦੇਖਾਂ।
ਹੀ ਵਾਲੀ ਹੋ ਗਈ ਨੀ, ਛੱਡ ਕੇ ਰੋਂਦਾ ਯਾਰ ਪਿਆਰਾ। ਲੱਕੀ, ਲੱਕੀ, ਸਾਰਾ ਕੁਝ ਬਰਬਾਦ ਹੋ ਗਿਆ। ਲੱਕੀ, ਸਾਰਾ ਕੁਝ ਬਰਬਾਦ ਹੋ ਗਿਆ। ਗਿਆਨੀ, ਸਾਨੂੰ ਤੇਰੇ ਤੇ ਬਹੁਤ ਤਰਸ ਆਉਂਦਾ ਯਾਰ, ਬਹੁਤ ਤਰਸ ਆਉਂਦਾ। ਤੈਂ ਚਪੇੜਾਂ ਵੀ ਖਾਧੀਆਂ, ਤੈਨੂੰ ਫੇਰ ਵੀ ਨਹੀਂ ਮਿਲਿਆ ਕੁਝ। ਤਿਤਲੀ ਕੌਰ ਨੇ ਕਿਸੇ ਹੋਰ ਨਾਲ ਵਿਆਹ ਕਰਾ ਲਿਆ। ਹੁਣ ਤਾਂ ਤੂੰ ਆਹ ਗਾਣਾ ਗਾ, ਮੇਰੀ ਡੋਲੀ ਵਾਲੀ ਕਾਰ ਮੂਹਰੇ ਰੋਈ ਜਾਂਦਾ ਏ। ਯਾਰਾ, ਤੇਰੇ ਨਾਲ ਬਹੁਤ ਮਾੜਾ ਹੋਇਆ। ਅੱਜ ਇੱਕ ਹੋਰ, ਅੱਜ ਇੱਕ ਹੋਰ ਆਸ਼ਕ ਬਰਬਾਦ ਹੋ ਗਿਆ, ਅੱਜ ਇੱਕ ਹੋਰ ਆਸ਼ਕ ਬਰਬਾਦ ਹੋ ਗਿਆ। ਯਾਰਾ, ਲੱਗਿਆ ਰਹਿ, ਓਨਾ ਚਿਰ ਨਾ ਹਟੀ ਜਿੰਨਾ ਚਿਰ ਤੇਰੇ ਛਾਤੀ 'ਚ ਲੱਤਾਂ ਨਹੀਂ ਪੈਂਦੀਆਂ। ਉਹ ਬੱਸ ਕਰ ਪਤੰਦਰਾ, ਬੱਸ ਕਰ, ਚਪੇੜਾਂ ਖਾ ਕੇ ਵੀ ਨਹੀਂ ਹਟਦਾ। ਹੁਣ ਤਾਂ ਉਹਦਾ ਵਿਆਹ ਹੋ ਗਿਆ, ਘਰ ਵਸ ਲੈਣ ਦੇ ਉਹਦਾ। ਧੀਆਂ ਹੁੰਦੀਆਂ ਨੇ ਦੌਲਤਾਂ ਬਗਾਨੀਆਂ। ਗਿਆਨੀਆਂ, ਤੇਰਾ ਕਾਹਦਾ ਯੋਰ ਬਾਬਲਾ, ਤੂੰ ਤਾਂ ਹੁਣ ਬਾਬਲ ਬਣ ਗਿਆ ਯਾਰਾ, ਉਹ ਤਾਂ ਕਿਸੇ ਹੋਰ ਦੀ ਹੋ ਗਈ ਯਾਰਾ। ਕੋਈ ਨਾ ਯਾਰਾ, ਤੂੰ ਇੰਨਾ ਸੋਹਣਾ ਸੁਨੱਖਾ, ਤੈਨੂੰ ਹੋਰ ਲੱਭ ਕੇ ਦੇਵਾਂਗੇ, ਤੂੰ ਕਿਸੇ ਹੋਰ ਤੋਂ ਚਪੇੜਾਂ ਖਾ ਲਈਂ, ਤੂੰ ਕਿਹੜਾ ਹਟਣਾ ਹੈ? ਦੇਖ ਕਿਵੇਂ ਲੱਗਿਆ ਕਰਨ, ਉਹ ਸਾਲਾ ਚਪੇੜਾਂ ਖਾ ਕੇ ਵੀ ਨਹੀਂ ਹਟਦਾ ਹੈਗਾ। ਦੇਖ ਲੈ ਕਿਵੇਂ ਕਰਨ ਲੱਗਿਆ। ਉਹ ਵਿਆਹੀ ਗਈ, ਸਾਰੇ ਸਿਆਪੇ ਤੇਰੇ ਹੀ ਪਾਏ ਹੋਏ ਨੇ, ਤੇਰੇ ਹੀ ਪਾਏ ਹੋਏ ਨੇ। ਚੱਲ ਕੋਈ ਨਾ, ਰੋ ਨਾ, ਰੋ ਨਾ, ਰੋ ਨਾ।